ਇਹਨਾਂ ਨੂੰ ਰੜਕਦੇ ਆ ਗੁਰਸਿੱਖ। ਉੱਥੇ ਵੀ ਦੋਵੇਂ ਪਾਸੇ ਭਈਆਂ ਦਾ ਕਬਜ਼ਾ ਹੈ। ਬੇਨਤੀ ਹੈ ਪੰਥਾਂ ਨੂੰ ਕਰਨ ਲੱਗੇ ਅਸੀਂ ਵੀ ਅਸੀਂ ਭਾਈ ਉਹ ਘਲਾੜੀ ਨੂੰ ਇੰਜਣ ਨੂੰ ਗੇੜਾ ਪਾਉਣ ਲੱਗੇ ਆ, ਤੇ ਜਿਹਨੇ ਬੰਦ ਕਰਾਉਣਾ ਉਹ ਬੰਦ ਕਰਾ ਦੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆ ਗੇੜਾ ਵੀ। ਫੇਰ ਇਹ ਸਿੰਘਾਂ ਨੂੰ ਜੇ ਕੋਈ ਸਿੰਘਾਂ ਤੋਂ ਵਾਰਦਾ ਤਾਂ ਇਹਦੇ ਮਿੰਟ 'ਚ ਫੜ ਲੈਂਦੇ ਆ। ਤੇ ਸਾਡੀ ਬੇਨਤੀ ਆ ਵੀ ਸਾਨੂੰ ਨਾ ਤੰਗ ਪਰੇਸ਼ਾਨ ਕੀਤਾ ਜਾਵੇ। ਅਸੀਂ ਆਪਦੇ ਕਾਰੋਬਾਰਾਂ ਦੇ ਵਿੱਚ ਲੱਗੇ ਹੋਏ ਆ, ਕੋਈ ਸਾਡੇ ਤਾਂ ਪੰਥ ਦੇ ਕਾਰੋਬਾਰ ਹੀ ਨਹੀਂ ਮੁੱਕਦੇ। ਇਹ ਸਿੰਘਾਂ ਸਾਡਿਆਂ ਨੂੰ ਨਾ ਤੰਗ ਪਰੇਸ਼ਾਨ ਕੀਤਾ ਜਾਵੇ ਵਾਰੋ ਵਾਰ। ਜੇਕਰ ਇਵੇਂ ਕਰੋਗੇ ਫੇਰ ਭਾਈ ਇੱਕ ਵਾਢਿਓ ਸਾਰਾ ਕੁਝ ਸਾਫ਼ ਕਰਾ ਦਿਓ, ਅਸੀਂ ਤੁਹਾਡੇ ਨਾਲ ਆ। ਜਿਹੜਾ ਕੋਈ ਨੂੰ
ਜਿਹਦੇ ਵਿੱਚ ਕਿ ਸਾਡੀ ਸਾਦਿਕ ਦੇ ਵਿੱਚ ਜ਼ਮੀਨ ਦੀ ਕਾਟ ਵੀ ਕਟਾਈ ਹੈ। ਪਿੰਡ ਦੇ ਅਸੀਂ ਹਰ ਇੱਕ ਕਾਟਾਂ ਦੇ ਵਿੱਚ ਆਏ ਆ, ਮੋੜੀਗੜ੍ਹ ਪਿੰਡ ਦੇ ਜ਼ਮੀਨ ਜਾਇਦਾਦ ਵਾਲੇ ਦਾ ਜਿਹੜੀ ਬਿਨਾਂ ਮਤਲਬ ਤੋਂ ਸਾਨੂੰ ਪਰੇਸ਼ਾਨੀ ਦਿੱਤੀ ਜਾਂਦੀ ਆ, ਇਹ ਪਰੇਸ਼ਾਨੀ ਨਾ ਦਿੱਤੀ ਜਾਵੇ। ਸਾਡੀ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਪਣੇ ਆਪਣੇ ਥਾਵਾਂ ਤੇ ਆਪੋ ਆਪਣਾ ਕਾਰੋਬਾਰ ਕਰੋ, ਆਪੋ ਆਪਣੇ ਕਾਰੋਬਾਰ ਨੂੰ ਸੰਭਾਲੋ, ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜੇ ਤਾਂ ਕੋਈ ਪਿੰਡ ਦੇ ਵਿੱਚ ਤਗੜਾ ਝਗੜਾ ਹੁੰਦਾ, ਕੋਈ ਮਾੜੇ ਕਰਮ ਹੁੰਦੇ ਆ, ਤਾਂ ਜਥੇਦਾਰ ਅੱਗੇ, ਜੇ ਕੋਈ ਜਥੇਦਾਰ ਦਿਹਾੜੀ ਦਾ ਕੰਮ ਕਰਦਾ ਤਾਂ ਫਿਰ ਉਹਨੂੰ ਕਰਨ ਨਹੀਂ ਦੇਣਾ। ਸਾਡੀ ਜੀ ਸਾਰੇ ਪ੍ਰਸ਼ਾਸਨ ਨੂੰ, ਭਰਾਵਾਂ ਨੂੰ, ਪਟਵਾਰਖਾਨੇ ਸਮਾਨ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਨੂੰ ਪਰੇਸ਼ਾਨ ਬਿਨਾਂ ਮਤਲਬ ਤੋਂ ਨਾ ਕਰੋ। ਤੁਹਾਡੇ ਕੋਲੇ ਰਸਤਾ ਬਹੁਤ ਲੰਘਣ ਨੂੰ, ਤੇ ਨਹੀਂ ਇਹ ਪਟਵਾਰਖਾਨੇ ਦਾ ਸਾਰਾ ਅੱਗਾ ਸਾਰਾ ਸ਼ਹਿਰ ਦਾ ਸਾਫ਼ ਕੀਤਾ ਜਾਣਾ ਚਾਹੀਦਾ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ
ਸਤਿ ਸ੍ਰੀ ਅਕਾਲ।
ਦੂਜੀ ਬੇਨਤੀ ਹੈ ਪੰਥਾਂ ਨੂੰ ਕਰਨ ਲੱਗੇ ਅਸੀਂ ਵੀ ਅਸੀਂ ਭਾਈ ਉਹ ਘਲਾੜੀ ਨੂੰ ਇੰਜਣ ਨੂੰ ਗੇੜਾ ਪਾਉਣ ਲੱਗੇ ਆ, ਤੇ ਜਿਹਨੇ ਬੰਦ ਕਰਾਉਣਾ ਉਹ ਬੰਦ ਕਰਾ ਦੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆ ਗੇੜਾ ਵੀ ਪਾ ਦੇ, ਪਾ ਦਿੰਦੇ ਆ।
ਸਿਰੇ ਤੱਕ ਪਹੁੰਚੂਗੀ।
ਉੱਥੇ ਵੀ ਦੋਵੇਂ ਪਾਸੇ ਭਈਆਂ ਦਾ ਕਬਜ਼ਾ ਹੈ। ਤਾਂ ਉਹ ਇਹਨਾਂ ਨੂੰ ਨਹੀਂ ਦਿਖਦੇ, ਇਹਨਾਂ ਨੂੰ ਰੜਕਦੇ ਆ ਗੁਰਸਿੱਖ। ਫੇਰ ਇਹ ਸਿੰਘਾਂ ਨੂੰ ਜੇ ਕੋਈ ਸਿੰਘਾਂ ਤੋਂ ਵਾਰਦਾ ਤਾਂ ਇਹਦੇ ਮਿੰਟ 'ਚ ਫੜ ਲੈਂਦੇ ਆ। ਤੇ ਸਾਡੀ ਬੇਨਤੀ ਆ ਵੀ ਸਾਨੂੰ ਨਾ ਤੰਗ ਪਰੇਸ਼ਾਨ ਕੀਤਾ ਜਾਵੇ। ਅਸੀਂ ਆਪਦੇ ਕਾਰੋਬਾਰਾਂ ਦੇ ਵਿੱਚ ਲੱਗੇ ਹੋਏ ਆ, ਕੋਈ ਸਾਡੇ ਤਾਂ ਪੰਥ ਦੇ ਕਾਰੋਬਾਰ ਹੀ ਨਹੀਂ ਮੁੱਕਦੇ। ਇਹ ਸਿੰਘਾਂ ਸਾਡਿਆਂ ਨੂੰ ਨਾ ਤੰਗ ਪਰੇਸ਼ਾਨ ਕੀਤਾ ਜਾਵੇ ਵਾਰੋ ਵਾਰ। ਜੇਕਰ ਇਵੇਂ ਕਰੋਗੇ ਫੇਰ ਭਾਈ ਇੱਕ ਵਾਢਿਓ ਸਾਰਾ ਕੁਝ ਸਾਫ਼ ਕਰਾ ਦਿਓ, ਅਸੀਂ ਤੁਹਾਡੇ ਨਾਲ ਆ। ਜਿਹੜਾ ਕੋਈ ਇਹਨੂੰ ਕੱਲੀ ਦੁਕਾਨ ਨੂੰ ਚੱਕਣ ਦੀ ਗੱਲ ਕਰਦਾ, ਉਹ ਕੱਲੀ ਦੁਕਾਨ ਕਦੇ ਨਹੀਂ ਚੱਕੀ ਜਾਊਗੀ, ਕਿਉਂਕਿ ਜਗ੍ਹਾ ਸੜਕ ਦੀ ਹੈ, ਪਟਵਾਰਖਾਨਾ ਪਿੱਛੇ ਹੈ। ਪਟਵਾਰਖਾਨੇ ਦਾ ਅਸੀਂ ਕੁਝ ਨਹੀਂ ਰੋਕਿਆ।
ਬਾਕੀ ਮੇਰੇ ਨਾਲ ਜਥੇਦਾਰ ਮਲਕੀਤ ਸਿੰਘ ਹੈ। ਹੁਣ ਦੋ ਕੁ ਵਿਚਾਰਾਂ ਤੁਹਾਡੇ ਨਾਲ ਜਥੇਦਾਰ ਮਲਕੀਤ ਸਿੰਘ ਕਰਨਗੇ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅਸੀਂ ਸਾਦਿਕ ਦੇ ਅਨੁਵਾਸੀਆਂ ਅਸੀਂ।